ਕੇਜਰੀਵਾਲ ਸਾਹਿਬ ਨੇ ਬੱਚਿਆਂ ਦੀ ਸਹੁੰ ਖਾ ਕੇ ਕਿਹਾ ਸੀ ਵੀ ਮੈਂ ਕਿਸੇ ਪਾਰਟੀ ਨਾਲ ਅਲਾਇੰਸ ਨਹੀਂ ਕਰੂੰਗਾ, ਤੇ ਨਾਲ ਹੀ ਕਾਂਗਰਸ ਨਾਲ ਅਲਾਇੰਸ ਕਰ ਲਿਆ ਸੀ, ਛੱਡਤੀ ਸੀ ਪਾਰਟੀ। ਇਹਨਾਂ ਨੇ ਕਿਹਾ ਸੀ ਮੈਂ ਗਨਮੈਨ ਨਹੀਂ ਲਊਂਗਾ ਜੀ, ਕੀ ਵੀ ਮੈਨੂੰ ਸਹੁੰ ਲੱਗੇ ਮੈਂ ਗਨਮੈਨ ਨਹੀਂ ਲਊਂਗਾ। ਵਿਧਾਨ ਸਭਾ ਦੇ ਅੰਦਰ ਵੜਦੇ ਸਹੁੰ ਚੱਕੀ ਸੀ, ਮੈਂ ਗਨਮੈਨ ਨਹੀਂ ਲਊਂਗਾ, ਮੈਂ ਕੋਠੀ ਨਹੀਂ ਲਊਂਗਾ। ਕੀ ਉਹ ਸਹੁੰ ਤੋੜੀ ਨਹੀਂ? ਪਹਿਲਾਂ ਨਸ਼ਾ ਸੀਗਾ, ਨਸ਼ਾ 10 ਗੁਣਾ ਵੱਧ ਗਿਆ। ਪਹਿਲਾਂ ਚੋਰੀ ਚਕਾਰੀ ਸੀਗੀ, ਹੁਣ ਤਾਂ ਡਾਕੇ ਪੈ ਰਹੇ ਆ। ਭਰੀ ਭਰਾਈ ਬੱਸ ਲੁੱਟ ਲਈ, DSP ਦਾ ਕਤਲ ਹੋ ਗਿਆ ਪਿਛਲੇ ਹਫਤੇ। ਆਹ ਤਾਂ ਕੰਮ ਚੱਲ ਰਿਹਾ। ਲੋਕਾਂ ਨੂੰ ਵਿਸ਼ਵਾਸ ਸੀ ਵੀ ਮੰਡੇਟ ਆਊਗਾ, ਬਦਲਾਅ ਆਊਗਾ। ਆਮ ਆਦਮੀ ਪਾਰਟੀ ਇੱਕ ਕੰਮ ਗਿਣਾ ਦੇ ਵੀ ਜਿਹੜੇ ਸਿੱਖਾਂ ਦਾ ਕਹਿੰਦੇ, ਗੱਲ ਤਾਂ ਬੜੀ ਕਰਦੇ ਆ ਵੀ ਘੱਟ ਗਿਣਤੀਆਂ ਨਾਲ ਧੱਕਾ ਹੋ ਗਿਆ, ਘੱਟ ਗਿਣਤੀਆਂ ਨਾਲ। ਇੱਕ ਕੰਮ ਗਿਣਾ ਦੇਣ ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ, ਜਿਹੜਾ ਸਪੈਸ਼ਲ ਸਿੱਖਾਂ ਵਾਸਤੇ ਕੀਤਾ ਹੋਵੇ। ਜਿਹੜੇ ਮੌਜੂਦਾ ਟਾਈਮ ਦੇ ਲੋਕ ਜਿਨ੍ਹਾਂ ਨੇ ਰਾਜ ਸੱਤਾ 'ਚ ਰਹੇ ਵੀ ਆ ਪੰਜਾਬ 'ਚ, ਜੇ ਵਕਤ ਹੁੰਦਾ ਤੇ ਜਿਹੜੀਆਂ ਕਾਲੀਆਂ ਸੂਚੀਆਂ ਹੁਣ ਮੋਦੀ ਸਾਹਿਬ ਨੇ ਖਤਮ ਕੀਤੀਆਂ ਜਾਂ ਸੱਜਣ ਕੁਮਾਰ ਵਰਗੇ ਨੂੰ ਅੰਦਰ ਸਿੱਟਿਆ ਜਾਂ ਹੋਰ ਸਿੱਖਾਂ ਦੇ ਮਸਲੇ ਹੱਲ ਕੀਤੇ ਆ, ਪੰਜ ਛੇ ਬੰਦੀ ਸਿੰਘ ਵੀ ਪਰੋਲ ਤੇ ਰਿਹਾ ਕੀਤੇ ਆ, ਇਹ ਪਹਿਲਾਂ ਹੀ ਮੁੱਦੇ ਹੱਲ ਹੋ ਜਾਣੇ ਸੀਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਾਣਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, ਅੱਜ ਗੱਲ ਕਰੀਏ, ਇੱਕ ਚਰਚਾ ਹੋ ਰਹੀ ਹੈ ਪੰਜਾਬ ਵਿੱਚ ਜੋ ਬਹੁਤ ਹੀ ਜ਼ਿਆਦਾ ਪੁਰਾਣੇ ਮਾਮਲੇ ਨੂੰ ਲੈ ਕੇ ਹੈ। ਬਿਲਕੁਲ ਜੀ, ਇੱਕ ਚਰਚਾ ਹੋ ਰਹੀ ਹੈ ਜਿਹੜੇ ਐਸਜੀਪੀਸੀ ਦੇ ਕਾਰਜਕਾਰੀ ਸਾਬਕਾ ਪ੍ਰਧਾਨ ਸੀ ਗੁਰਦੇਵ ਸਿੰਘ ਕੌਂਕੇ ਦੀ, ਲੁਧਿਆਣੇ ਨਾਲੇ ਕੌਂਕੇ ਪਿੰਡ ਵਿੱਚ ਰਹਿਣ ਵਾਲੇ ਸੀ। ਉਹਨਾਂ ਦੀ ਇਹ ਚਰਚਾ ਹੋ ਰਹੀ ਹੈ ਕਿ ਜਦੋਂ 1992 ਵਿੱਚ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤੇ ਉਸ ਤੋਂ ਬਾਅਦ ਉਹ ਕਿੱਥੇ ਗਏ। ਹਾਲਾਂਕਿ ਕਈ ਸਿੱਟ ਵੀ ਤਿਆਰ ਹੋਈ, ਸਿੱਟ ਤੋਂ ਬਾਅਦ ਪਤਾ ਨਹੀਂ ਲੱਗਾ ਹਜੇ ਤੱਕ। ਉਸ ਵਿਸ਼ੇ ਵਿੱਚ ਚਰਚਾ ਕਰਨ ਲਈ ਅੱਜ ਜੋ ਸਾਡੇ ਨਾਲ ਜੁੜੇ ਨੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਗੁਰਦੇਵ ਸਿੰਘ ਗੋਸ਼ਾ ਜੀ ਨੇ, ਉਹਨਾਂ ਨੂੰ ਪੁੱਛਾਂਗੇ ਕਿ ਇਹ ਚਰਚਾ ਹੁਣ ਕਿਉਂ, ਹਾਲਾਂਕਿ 1992 ਦੀ ਗੱਲ ਹੈ ਤੇ ਚਰਚਾ ਹੁਣ ਇੰਨੀ ਜ਼ਿਆਦਾ ਕਿਉਂ ਗਰਮਾ ਰਹੀ ਹੈ। ਸਵਾਗਤ ਹੈ ਗੋਸ਼ਾ ਜੀ।
ਸਤਿ ਸ਼੍ਰੀ ਅਕਾਲ ਜੀ ਸਰਾਣਾ ਸਾਹਿਬ, Ludhiana Live ਦੇਖਣ ਵਾਲਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕੀ ਕਹੋਗੇ, ਕੌਂਕੇ ਸਾਹਿਬ ਦੀ ਇਹ ਚਰਚਾ ਇੰਨੀ ਜ਼ਿਆਦਾ ਹੁਣ ਕਿਉਂ? ਕਿਉਂਕਿ ਐਸਜੀਪੀਸੀ ਨੇ ਹੁਣ ਇੱਕ ਸਿੱਟ ਬਣਾਤੀ ਹੈ, ਇੱਕ ਗੱਲ ਇਹ ਕਹੀ ਹੈ ਕਿ ਅਸੀਂ ਕੌਂਕੇ ਜੀ ਦੀ ਜਾਣਕਾਰੀ ਪੂਰੀ ਲਵਾਂਗੇ ਤੇ ਦੋਸ਼ੀਆਂ ਨੂੰ ਸਾਹਮਣੇ ਲੈ ਕੇ ਆਵਾਂਗੇ।
ਦੇਖੋ ਸਰਾਣਾ ਸਾਹਿਬ, ਪਹਿਲਾਂ ਤਾਂ ਮੈਂ ਦੁੱਖ ਪ੍ਰਗਟ ਕਰਦਾ ਜਿਹੜੇ ਉਹਨਾਂ ਵਕਤਾਂ ਦੇ ਵਿੱਚ 90 ਦੇ ਦੌਰ 'ਚ ਕੋਹ ਕੋਹ ਕੇ ਮਾਰ ਦਿੱਤੇ ਗਏ ਸੀ, ਚਾਹੇ ਜਥੇਦਾਰ ਸਾਹਿਬ ਕੌਂਕੇ ਸਾਹਿਬ ਦੀ ਗੱਲ ਆ, ਚਾਹੇ ਦੂਜੇ ਲੋਕ ਆ, ਬਹੁਤ ਲੋਕ ਮਰ ਗਏ ਤੇ ਭੇਟ ਚੜ੍ਹ ਗਏ ਸੀ ਇੱਕ ਸਿਆਸਤ ਦੀ ਭੇਟ। ਪਰ ਨਾਲ ਨਾਲ ਦੁੱਖ ਇਹ ਵੀ ਹੁੰਦਾ ਆ ਕਿ ਜਦੋਂ ਵਕਤ ਸੀਗਾ ਇਹਨਾਂ ਨੂੰ ਇਨਸਾਫ ਦਿਵਾਉਣ ਦਾ, ਮੈਂ ਸਮਝਦਾ ਕਿ ਜੇ ਮੌਜੂਦਾ ਟਾਈਮ ਦੇ ਲੋਕ, ਕਿਸੇ ਵੀ ਪਾਰਟੀ ਦੀ ਮੈਂ ਗੱਲ ਤੇ ਨਹੀਂ ਕਰਾਂਗਾ, ਜਿਹੜੇ ਮੌਜੂਦਾ ਟਾਈਮ ਦੇ ਲੋਕ ਜਿਨ੍ਹਾਂ ਨੇ ਰਾਜ ਸੱਤਾ 'ਚ ਰਹੇ ਵੀ ਆ ਪੰਜਾਬ 'ਚ, ਜੇ ਵਕਤ ਹੁੰਦਾ ਤੇ ਜਿਹੜੀਆਂ ਕਾਲੀਆਂ ਸੂਚੀਆਂ ਹੁਣ ਮੋਦੀ ਸਾਹਿਬ ਨੇ ਖਤਮ ਕੀਤੀਆਂ ਜਾਂ ਸੱਜਣ ਕੁਮਾਰ ਵਰਗੇ ਨੂੰ ਅੰਦਰ ਸਿੱਟਿਆ ਜਾਂ ਹੋਰ ਸਿੱਖਾਂ ਦੇ ਮਸਲੇ ਹੱਲ ਕੀਤੇ ਆ, ਪੰਜ ਛੇ ਬੰਦੀ ਸਿੰਘ ਵੀ ਪਰੋਲ ਤੇ ਰਿਹਾ ਕੀਤੇ ਆ, ਇਹ ਪਹਿਲਾਂ ਹੀ ਮੁੱਦੇ ਹੱਲ ਹੋ ਜਾਣੇ ਸੀਗੇ। ਮੈਂ ਸਮਝਦਾ ਜਿਹੜੇ ਆਪਣੇ ਆਪ ਨੂੰ ਨੁਮਾਇੰਦਾ ਜਥੇਬੰਦੀਆਂ ਕਹਿੰਦੇ ਆ ਵੀ ਅਸੀਂ ਪੰਥ ਦੀ ਜਥੇਬੰਦੀ ਆ ਜੀ, ਅਸੀਂ ਫਲਾਣਾ, ਉਹਨਾਂ ਨੇ ਸਮੇਂ ਸਿਰ ਆਪਣਾ ਰੋਲ ਨਹੀਂ ਨਿਭਾਇਆ।
ਤੇ ਉਹਦਾ ਹੀ ਸਿੱਟਾ ਆ ਅੱਜ ਜਿਹੜਾ ਮੁੱਦਾ ਉਛਲ ਰਿਹਾ। ਇਹ ਵੀ ਦੁੱਖ ਹੈ ਕਿ ਉਛਾਲਦੇ ਕਿਉਂ ਹੈ ਵੀ ਸਿਆਸਤ ਚੜਾਣੀ ਹੁੰਦੀ ਹੈ, ਵੀ ਸਿਆਸਤ ਦੀ ਭੇਟ, ਸਿਆਸਤ ਵੀ ਆਪਣੀਆਂ ਰੋਟੀਆਂ ਸੇਕਣੀਆਂ ਹੁੰਦੀਆਂ। ਮੈਂ ਅੱਜ ਲੋਕਾਂ ਨੂੰ, ਸਾਰੀਆਂ ਪਾਰਟੀਆਂ ਨੂੰ ਕਹਿੰਦਾ, ਮੈਂ ਸਾਰੀਆਂ ਪਾਰਟੀਆਂ ਨੂੰ ਕਹਿੰਦਾ, ਦੇਖੋ ਸਿਆਸਤ ਕਰੋ, ਵਿਕਾਸ ਦੇ ਮੁੱਦੇ ਤੇ ਸਿਆਸਤ ਕਰੋ, ਦੱਸੋ ਵੀ ਅਸੀਂ ਆਪਣੇ ਪੰਜਾਬ ਦੀ ਸਟੇਟ ਨੂੰ ਕੀ ਦਵਾਇਆ, ਪੰਜਾਬ ਨੂੰ ਕਿਹੜੀਆਂ ਰਾਹਾਂ ਤੇ ਲੈ ਕੇ ਜਾ ਰਹੇ ਆ, ਸਾਡੇ ਨੌਜਵਾਨ ਕਿੱਧਰ ਜਾ ਰਹੇ, ਇਹਦੇ ਉੱਤੇ ਤਾਂ ਆਪਾਂ ਕਰੀਏ ਸਿਆਸਤ। ਪਰ ਜਦੋਂ ਆਪਾਂ ਇਹੋ ਜਿਹੀ ਸਿਆਸਤ ਕਰਦੇ, ਸਿਰਫ ਵੋਟਾਂ ਪਿੱਛੇ ਕਰਦੇ, ਜਦੋਂ ਵੋਟਾਂ ਲੰਘ ਜਾਂਦੀਆਂ, ਜਦੋਂ ਆਪਾਂ ਕੁਰਸੀਆਂ ਤੇ ਬਹਿ ਜਾਂਦੇ ਹਾਂ, ਫਿਰ ਆਪਾਂ ਭੁੱਲ ਹੀ ਜਾਂਦੇ ਹਾਂ। ਹੁਣ ਇਸੇ ਗੱਲ ਤੇ ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਨੂੰ, ਜਿਹੜੇ ਸੀਐਮ ਬੜੀਆਂ ਗੱਲਾਂ ਕਰਦੇ ਸੀ ਵੀ ਅਸੀਂ ਸਿੱਖਾਂ ਨੂੰ ਇਨਸਾਫ ਦਿਵਾਵਾਂਗੇ, ਮੈਨੂੰ ਇੱਕ ਕੰਮ ਗਿਣਾ ਦੇਣ। ਆਮ ਆਦਮੀ ਪਾਰਟੀ ਇੱਕ ਕੰਮ ਗਿਣਾ ਦੇ ਵੀ ਜਿਹੜੇ ਸਿੱਖਾਂ ਦਾ ਕਹਿਣ, ਗੱਲ ਤਾਂ ਬੜੀ ਕਰਦੇ ਆ ਵੀ ਘੱਟ ਗਿਣਤੀਆਂ ਨਾਲ ਧੱਕਾ ਹੋ ਗਿਆ, ਘੱਟ ਗਿਣਤੀਆਂ ਨਾਲ, ਇੱਕ ਕੰਮ ਗਿਣਾ ਦੇਣ ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ, ਜਿਹੜਾ ਸਪੈਸ਼ਲ ਸਿੱਖਾਂ ਵਾਸਤੇ ਕੀਤਾ ਹੋਵੇ।
ਚਲੋ ਕੇਜਰੀਵਾਲ, ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਇਸ ਟਾਈਮ ਆਪਾਂ
ਇੱਕ ਮੈਂ ਅਗਲੀ ਗੱਲ ਸੁਣ ਲਓ, ਅਗਲੀ ਗੱਲ ਵੀ ਸੁਣ ਲਓ। ਕਾਂਗਰਸ ਵੀ ਅੱਜ ਬੜੀ ਇਸ ਉੱਤੇ ਬੜੀ ਸਿਆਸਤ ਕਰ ਰਹੀ। ਕਾਂਗਰਸ ਸਰਕਾਰ ਜਿਹੜੇ ਘੱਟ ਗਿਣਤੀਆਂ ਤੇ ਧੱਕਾ ਕਰਨ ਵਾਲੇ, ਉਹ ਇੱਕ ਕੰਮ ਗਿਣਾ ਦੇਣ ਜਿਹੜਾ ਸਿੱਖਾਂ ਵਾਸਤੇ ਕੀਤਾ। ਹੁਣ ਮਨਮੋਹਨ ਸਿੰਘ ਜੀ 10 ਸਾਲ ਰਹੇ ਆ, ਮੈਂ ਤਾਂ ਕੰਮ ਗਿਣਾ ਤੇ ਮੋਦੀ ਸਾਹਿਬ ਦੇ, ਕਰਤਾਰਪੁਰ ਸਾਹਿਬ ਦਾ ਲਾਂਘਾ ਗਿਣਾ ਸਕਦੇ ਆ, ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਦਾ ਦਿਨ ਜਿਹੜਾ ਜਿਹੜਾ ਇੰਨੇ ਸਾਲਾਂ ਦਾ ਸੀਗਾ, ਉਹਨਾਂ ਦਾ ਦਿਨ ਸਮੁੱਚੀ ਦੁਨੀਆ ਦੇ ਵਿੱਚ ਮਨਾਇਆ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਮਨਾਈ।
ਜੋਸ਼ਾ ਜੀ, ਜਦੋਂ ਉਹਨਾਂ ਦੇ ਨੁਮਾਇੰਦਿਆਂ ਨਾਲ ਗੱਲ ਕਰਾਂਗੇ ਤਾਂ ਉਹ ਵੀ ਉਹਨਾਂ ਨੇ ਵੀ ਗਿਣਵਾ ਦੇਣੇ ਨੇ ਕਿ ਅਸੀਂ ਆਹ ਕੀਤਾ ਹੈ।
ਦੱਸਣ ਨਾ ਇੱਕ ਕੰਮ।
ਤੇ ਆਪਾਂ ਇਸ ਟਾਈਮ ਕੌਂਕੇ ਸਾਹਿਬ ਦੀ ਗੱਲ ਕਰ ਰਹੇ ਹਾਂ ਕਿ ਅੱਜ ਕਿਉਂ ਗਿਆਨੀ ਜੀ ਨੇ ਅੱਜ ਜਦੋਂ ਆਪਣਾ ਕਾਰੋਬਾਰ ਛੱਡਤਾ ਤੇ ਗਿਆਨੀ ਜੀ ਨੇ ਬਿਆਨ ਕਿਉਂ ਦਿੱਤਾ ਕਿ ਕੌਂਕੇ ਸਾਹਿਬ ਜੀ ਦੇ ਜਿਹੜੀ ਇਨਕੁਆਰੀ ਆ ਉਹ ਪੂਰੀ ਹੋਣੀ ਚਾਹੀਦੀ ਸੀ, ਕਾਤਿਲਾਂ ਦਾ ਪਤਾ ਲੱਗਣਾ ਚਾਹੀਦਾ ਸੀ।
ਮੈਂ ਤਾਂ ਕਹਿੰਦਾ ਜਦੋਂ ਜਾਗੋ ਉਦੋਂ ਸਵੇਰਾ ਕਰਨਾ ਚਾਹੀਦਾ, ਪਰ ਕੱਲੀ ਇਹਨੂੰ ਸਿਆਸਤ ਦੇ ਹੀ ਭੇਟ ਨਾ ਚੜਾਇਆ ਜਾਵੇ। ਮੈਂ ਨਾ ਤੁਸੀਂ ਕਹਿ ਰਹੇ ਹੋ ਵੀ ਉਹ ਕੰਮ ਗਿਣਾ ਦੇਣਗੇ, ਉਹ ਇੱਕ ਕੰਮ ਨਹੀਂ ਗਿਣਾ ਸਕਦੇ। ਮੇਰਾ ਚੈਲੰਜ ਕਰਦਾ ਮੈਂ ਕਾਂਗਰਸ ਤੇ ਆਮ ਆਦਮੀ ਪਾਰਟੀ ਸਪੈਸ਼ਲ, ਜੇ ਸਿੱਖਾਂ ਦੀ ਗੱਲ, ਮੈਂ ਦੋਨਾਂ ਦੀ ਗੱਲ ਕਰਦਾ।
ਅਕਾਲੀ ਦਲ ਦਾ ਨਾਂ ਲੈ ਰਹੇ ਹੋ,
ਮੈਂ ਕੱਲ ਅਕਾਲੀ ਦਲ, ਦੇਖੋ ਮੈਂ ਤਾਂ ਕਹਿਣਾ ਅਕਾਲੀ ਦਲ ਨੇ ਕੁਝ ਚੀਜ਼ਾਂ ਚੱਕੀਆਂ ਸੀਗੀਆਂ, ਕੁਝ ਕਰਵਾਈਆਂ ਕਿਤੋਂ ਆ, ਕਿਹਨਾਂ ਨੇ ਕੀਤੀਆਂ? ਜੇ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਤਾਂ ਹੀ ਹੋਈਆਂ ਨਾ, ਕਾਂਗਰਸ ਰਾਜ ਕਿਉਂ ਨਹੀਂ ਹੋਈਆਂ? ਤੁਸੀਂ ਇਹ ਦੱਸੋ, ਮੰਨ ਲਓ ਕਿਸੇ ਨੇ ਮੁੱਦਾ ਚੱਕਿਆ ਹੋਵੇ।
ਅਜੇ ਵੀ ਅਕਾਲੀ ਦਲ ਤੁਸੀਂ ਕਹਿ ਰਹੇ ਹੋ ਕਿ ਉਹ ਫੇਵਰ ਹੈ।
ਮੈਂ ਕਹਿ ਰਿਹਾ ਕੱਲ ਮੈਂ ਤਾਂ ਤੁਹਾਨੂੰ ਇਹ ਵੀ ਗੱਲ ਕਹਿਤੀ ਹੈ ਵੀ ਜਿਹੜੇ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਸੀਗੀਆਂ, ਉਸ ਵੇਲੇ ਕੋਈ ਵੀ ਸਰਕਾਰ ਹੈ ਕਿ ਉਹਦੇ ਵਿੱਚ ਕਿਹੜੀ ਸਰਕਾਰ ਨਹੀਂ ਸੀ।
ਤੁਸੀਂ ਮੰਨਦੇ ਹੋ ਕਿ ਅਕਾਲੀ ਦਲ ਨੇ ਤਿੰਨ ਵਾਰ ਰਾਜ ਪਾਟ ਭੋਗਿਆ ਤੇ ਉਹ ਚਾਹੁੰਦੇ ਉਸ ਟਾਈਮ ਉਹ ਜਿਹੜੀ ਇਨਕੁਆਰੀ ਸੀ ਤਿਵਾਰੀ ਸਾਹਿਬ ਦੀ ਉਹ ਪੂਰੀ ਖੁੱਲ੍ਹ ਕੇ ਸਾਹਮਣੇ ਲੈ ਆਉਂਦੇ?
1992 ਦੇ ਵਿੱਚ ਨਾ ਬੇਅੰਤ ਸਿੰਘ ਦੀ ਸਰਕਾਰ ਸੀਗੀ। ਉਸ ਅਕਾਲੀ, ਮੈਂ ਕਹਿ ਰਿਹਾ 1992 ਚ ਜਿਹੜੀ ਜਿਸ ਟਾਈਮ ਦਾ ਤੁਸੀਂ ਵਾਕਿਆ ਦੱਸ ਰਹੇ ਨਾ, ਉਦੋਂ ਬੇਅੰਤ ਸਿੰਘ ਦੀ ਸਰਕਾਰ ਸੀਗੀ।
ਨਹੀਂ, ਉਸ ਤੋਂ ਬਾਅਦ ਅਕਾਲੀ ਦਲ ਦੀ ਵੀ ਸਰਕਾਰ ਰਹੀ ਹੈ।
ਸਾਰੀ ਦੁਨੀਆ ਨੂੰ ਪਤਾ ਵੀ ਕਿੰਨੇ ਲੋਕਾਂ ਨੂੰ ਸ਼ਹੀਦ ਕੀਤਾ। ਥੋੜ੍ਹੇ ਥੋੜ੍ਹਾ ਹਿੰਦੂ ਸਿੱਖ ਦੇ ਵਿੱਚ ਪਾੜ ਪਾਉਣ ਦਾ ਕੰਮ ਕੀਤਾ। ਕੋਈ ਲੜਾਈ ਹਿੰਦੂ ਸਿੱਖਾਂ ਦੀ ਸੀ? ਨਾ ਪਹਿਲਾਂ ਲੜਾਈ ਸੀ, ਨਾ ਅੱਜ ਲੜਾਈ ਹੈ, ਨਾ ਕੱਲ੍ਹ ਲੜਾਈ ਹੈ। ਕਿਸੇ ਪਾਰਟੀਕੂਲਰ ਕਿਸੇ ਧਰਮ ਦੇ ਨਾਲ ਲੜਾਈ ਨਹੀਂ ਹੁੰਦੀ, ਬਣਾਈ ਜਾਂਦੀ ਹੈ। ਤੁਸੀਂ ਦੇਖੋ ਇੰਦਰਾ ਗਾਂਧੀ ਤੋਂ ਬਾਅਦ ਜਿਹੜਾ ਕੋਹ ਕੋਹ ਕੇ ਮਾਰਿਆ ਗਿਆ, ਉਹ ਲੜਾਈ ਬਣਾਈ ਗਈ ਹਿੰਦੂ ਸਿੱਖਾਂ ਦੀ। ਪਰ ਫਿਰ ਵੀ ਇਹ ਪੰਜਾਬ ਹੈ, ਜਿਹੜਾ ਜਵਾਬ ਦਿੰਦਾ ਪੰਜਾਬ 'ਚ ਹਿੰਦੂ ਸਿੱਖ ਦੀ ਲੜਾਈ ਪਈ ਨਹੀਂ, ਪਾਉਣ ਦੀ ਬੜੀ ਕੋਸ਼ਿਸ਼ ਕੀਤੀ। ਹੁਣ ਗੱਲ ਇਹਨਾਂ ਦੀ ਗੱਲ ਕਰਦੇ, ਤਿੰਨ ਵਾਰੀ ਸਰਕਾਰ ਉਸ ਤੋਂ ਬਾਅਦ ਬਣੀ ਇਹਨਾਂ ਦੀ।
ਅਕਾਲੀ ਦਲ ਦੀ।
ਬਿਲਕੁਲ ਬਣੀ ਹੈ, ਤਿੰਨ ਵਾਰੀ ਸਰਕਾਰ ਬਣੀ ਹੈ।
ਉਦੋਂ ਸਿੱਟ ਖੁੱਲ ਸਕਦੀ ਸੀ।
ਸੀਰੀਅਸ ਸੀਰੀਅਸ ਹੋਣਾ ਚਾਹੀਦਾ ਸੀ। ਮੈਂ ਬਾਰ-ਬਾਰ ਕਹਿੰਦਾ, ਕੱਲੀਆਂ ਵੋਟਾਂ ਤੱਕ ਨਾ ਯਾਰ ਸੀਮਤ ਰਹੋ ਸਰਾਣਾ ਸਾਹਿਬ। ਮੈਂ ਬਾਰ-ਬਾਰ ਕਹਿੰਦਾ, ਤੁਸੀਂ ਦੱਸੋ ਸਰਾਣਾ ਸਾਹਿਬ, ਕੋਈ ਬੰਦਾ ਇਹੋ ਜਿਹਾ ਕੋਈ ਬੰਦਾ ਹੈਗਾ ਦੁਨੀਆ ਦੇ ਵਿੱਚ ਜਿਹੜਾ ਇੱਕ ਸਾਹ ਵੀ ਅਰਬਾਂ ਰੁਪਏ ਦਾ ਜਾਂ ਕਰੋੜਾਂ ਰੁਪਏ ਦਾ ਲੈ ਸਕੇ? ਕੋਈ ਹੈਗਾ? ਹਰ ਬੰਦੇ ਨੂੰ ਪਤਾ ਵੀ ਮੈਂ ਆਪਣੇ ਟਾਈਮ ਤੇ ਮਰਨਾ ਹੀ ਮਰਨਾ। ਹਰ ਬੰਦੇ ਨੂੰ ਸੱਚ ਵੀ ਪਤਾ, ਪਰ ਜੀਣ ਦੀ ਗੱਲ ਕਰਦਾ ਪਿਆ, ਮਰਨ ਦੀ ਗੱਲ ਨਹੀਂ ਕਰਦਾ। ਜਦ ਕਿ ਕਹਿੰਦੇ ਆ ਵੀ ਮਰਨ ਲਿਖਾਏ ਮੰਡਲ ਮੇ ਆਏ। ਮਰਨਾ ਕਹਿੰਦੇ ਆ ਸੱਚ ਹੈ, ਜੀਣਾ ਝੂਠ ਹੈ, ਮਰਨਾ ਸੱਚ ਹੈ। ਸਾਰਾ ਝੂਠ ਵੱਲ ਲੱਗੇ, ਜੀਣ ਦੀ ਗੱਲ ਕਰਦੇ ਵੀ ਅਸੀਂ ਜੀਣਾ, ਅਸੀਂ ਵੱਡੀ ਵੱਡੀ ਗੱਲਾਂ ਤੇ ਪਹੁੰਚ ਗਏ ਹਾਂ।
ਨਹੀਂ, ਪੁਲਿਸ ਦਾ ਇਹ ਕਹਿਣਾ ਹੈ ਕੌਂਕਾ ਸਾਹਿਬ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਉਹਨਾਂ ਨੇ ਮੰਨਿਆ ਸੀ ਕਿ ਉਹਨਾਂ ਕੋਲ ਸਾਲਟਾਂ ਜਾਂ AK-47 ਜਾਂ ਕੁਝ ਵੀ ਗੰਨਾਂ ਸੀਗੀਆਂ, ਜਿਹਨੂੰ ਬਰਾਮਦ ਕਰਾਉਣ ਲਈ ਜਦੋਂ ਉਹ ਲੈ ਜਾ ਰਹੇ ਸੀ ਤਾਂ ਅੱਤਵਾਦੀਆਂ ਨੇ ਹਮਲਾ ਕਰਕੇ ਉਹਨਾਂ ਨੂੰ ਛੁਡਵਾ ਕੇ ਲੈ ਗਏ। ਇਹ ਕਿੰਨੀ ਕੁ ਸੱਚ ਲੱਗਦੀ ਗੱਲ?
ਦੇਖੋ, ਇਹ ਮੈਨੂੰ ਨਹੀਂ ਪਤਾ, ਇਹ ਤਾਂ ਉਹਨਾਂ ਦੇ ਬਿਆਨ ਕਲਮ ਕੀਤੇ, ਕਿੱਦਾਂ ਕਰਾਏ, ਕੀ ਨਹੀਂ ਕੀਤਾ, ਇਹਦੇ ਬਾਰੇ ਮੈਂ ਨਹੀਂ ਜਾਣਦਾ। ਮੰਨ ਲਓ, ਚਲੋ ਮੰਨ ਲਓ ਤੁਹਾਡੇ ਕੋਲ ਕੋਈ ਚੀਜ਼ ਗਲਤ ਮਿਲ ਗਈ ਹੈ, ਪੁਲਿਸ ਕੋਲ ਕੀ ਅਧਿਕਾਰ ਹੈ ਤੁਹਾਨੂੰ ਮਾਰਨ ਦਾ? ਦੱਸੋ, ਕੋਈ ਹੈ ਅਧਿਕਾਰ ਕਿਸੇ ਕੋਲੋਂ? ਕੋਰਟ ਦਾ ਕੰਮ ਹੈ। ਜੇ ਮੰਨ ਲਓ ਕਸੂਰ ਮੈਂ ਕੀਤਾ, ਮੰਨ ਲਓ ਜੀ ਮੈਂ ਕਹਿ ਰਿਹਾ, ਮੰਨ ਲਓ ਮੈਂ ਗਲਤੀ ਕੀਤੀ ਹੈ, ਮੈਂ ਗਲਤੀ ਕੀਤੀ ਹੈ, ਮੈਨੂੰ ਲੈ ਕੇ ਜਾਓ, ਮੈਨੂੰ ਜੇਲ੍ਹਾਂ 'ਚ ਸਿੱਟੋ, ਮੇਰੇ ਤੇ ਕੇਸ ਚਲਾਓ, ਫਿਰ ਤਾਂ ਗੱਲ ਮੈਂ ਗਿਆ, ਕੇਸ ਚੱਲੇ, ਕੇਸ 'ਚੋਂ ਬਰੀ ਹੋਇਆ, ਇਹ ਅਲੱਗ ਚੀਜ਼ ਹੈ।
ਨਹੀਂ, ਪੁਲਿਸ ਕਹਿ ਰਹੀ ਸੀ ਮਾਰੀਆਂ ਹੀ ਨਹੀਂ ਹੈ, ਅੱਤਵਾਦੀ ਛੁਡਾ ਕੇ ਲੈ ਗਏ ਨੇ।
ਜੇ ਉਹ ਦੇਖੋ, ਉਹ ਕਹਿੰਦੇ ਆ, ਹੁਣ ਉਸ ਵੇਲੇ ਕੀ ਕੁਛ ਨਹੀਂ ਹੋਇਆ, ਉਹ ਤਾਂ ਉਦੋਂ ਤਾਂ ਸਰਕਾਰ ਬਰੀ ਹੋ ਗਈ ਸੀ ਸਾਰੀ। ਬੇਅੰਤ ਸਿੰਘ ਦੀ ਸਰਕਾਰ, ਕਾਂਗਰਸ ਦੀ ਸਰਕਾਰ ਬਰੀ ਹੋ ਗਈ, ਦਿੱਲੀ 'ਚੋਂ ਵੀ ਬਰੀ ਹੋ ਗਈ, ਬੋਕਾਰੋ 'ਚੋਂ ਵੀ ਬਰੀ ਹੋ ਗਈ, ਅਸੀਂ ਤਾਂ ਕੀਤਾ ਹੀ ਕੁਛ ਨਹੀਂ ਉਹਨਾਂ ਨੇ।
ਫਿਰ ਹੁਣ ਦੁਬਾਰਾ ਕਿਉਂ ਚਰਚਾ?
ਦੇਖੋ, ਮੈਂ ਤਾਂ ਕਹਿੰਦਾ ਸਿਆਸਤ ਚੱਲਦੀ ਹੈ, ਸਿਆਸਤ ਨਾ ਚਲਾ ਕੇ ਜਿਹੜੇ ਇਨਸਾਫ ਚਾਹੀਦਾ।
ਨਹੀਂ, ਐਸਜੀਪੀਸੀ ਨੇ ਕਿਹਾ ਹੈ, ਉਹਨਾਂ ਨੇ ਸਿੱਟ ਬਣਾਤੀ ਹੈ ਹੁਣ ਕਿ ਇਸ ਚੀਜ਼ ਦੀ ਪੂਰੀ ਇਨਕੁਆਇਰੀ ਲਈ ਚਾਹੀਏ।
ਪਰ ਚੰਗੀ ਗੱਲ ਹੈ ਇਹ ਸਰਾਣਾ ਸਾਹਿਬ, ਚੰਗੀ ਗੱਲ ਹੈ। ਮੈਂ ਤਾਂ ਕਹਿੰਦਾ ਚੱਲ ਜਾਗੇ ਤਾਂ ਸਹੀ, ਆਣੀ ਚਾਹੀਦੀ ਸੱਚਾਈ।
ਤੇ ਜਾਗੇ ਤਿੰਨ ਵਾਰ ਸਰਕਾਰ ਰਹੀ, ਉਦੋਂ ਨਹੀਂ ਜਾਗੇ?
ਹੁਣ ਇਹਦੇ ਵਿੱਚ ਤੁਸੀਂ ਦੱਸ ਦਿਓ, ਮੈਂ ਤਾਂ ਕਹਿ ਰਿਹਾ ਵੀ ਗਲਤ ਹੈ, ਉਦੋਂ ਵੀ ਜਾਗਣਾ ਚਾਹੀਦਾ ਸੀਗਾ।
ਤੁਸੀਂ ਵੀ ਨੁਮਾਇੰਦੇ ਸੀ।
ਮੈਂ ਸਰਕਾਰੀ ਆਨੰਦ ਨਹੀਂ ਲਏ ਭਾਈ ਸਾਹਿਬ, ਮੈਂ ਕਿਸੇ ਅਹੁਦੇ ਤੇ ਨਹੀਂ ਰਿਹਾ ਵੀ ਇਹੋ ਜਿਹੇ ਅਹੁਦੇ ਤੇ, ਸਰਕਾਰੀ ਅਹੁਦੇ ਤੇ ਲੈ ਕੇ ਬੈਠਾ ਹੈ। ਮੈਂ ਤਾਂ ਉਦੋਂ ਵੀ ਅੰਦਰ ਰਹਿ ਕੇ ਵੀ ਆਵਾਜ਼ ਬੁਲੰਦ ਕਰਦਾ ਸੀ, ਬਾਅਦ ਚ ਵੀ ਕਰਦਾ, ਅੱਜ ਵੀ ਕਰਦਾ ਰਹਿੰਦਾ। ਮੈਂ ਤਾਂ ਕੋਈ ਸਰਕਾਰ ਨਹੀਂ ਛੱਡਦਾ, ਜੇ ਸਰਕਾਰ ਕੋਈ ਵੀ ਗਲਤੀ ਕਰਦੀ ਹੈ ਮੈਂ ਤਾਂ ਬੋਲਦਾ। ਮੈਂ ਤਾਂ ਚੰਗੇ ਕੰਮ ਵੀ ਗਿਣਾ ਤੇ ਮੈਂ ਮਾੜੇ ਕੰਮ ਤੇ, ਤੁਸੀਂ ਕਹਿੰਦੇ ਅਕਾਲੀ ਦਲ, ਮੈਂ ਚੰਗੇ ਕੰਮ ਵੀ ਗਿਣਾਏ ਉਹਨਾਂ ਦੇ, ਮੈਂ ਤਾਂ ਮਾੜੇ ਵੀ ਗਿਣਾਏ ਵੀ ਇਹ ਉਸ ਟਾਈਮ 'ਚ ਸਿਆਸਤ ਨਾ ਕਰਕੇ, ਜੇ ਉਸ ਟਾਈਮ ਸਿਆਸਤ ਨਾ ਕੀਤੀ ਹੁੰਦੀ ਸ਼ਾਇਦ ਇਨਸਾਫ ਮਿਲ ਜਾਂਦਾ। ਜਿਨ੍ਹਾਂ ਨਾਲ
ਨਹੀਂ, ਉਹਨਾਂ ਨੂੰ ਸ਼ਹੀਦ ਕਹੇ ਕੌਂਕੇ ਜੀ ਨੂੰ ਕਿ ਉਹਨਾਂ ਨੇ ਕੌਮ ਲਈ ਆਪਣੀ ਸ਼ਹਾਦਤ ਦਿੱਤੀ ਹੈ, ਲੇਕਿਨ ਅੱਜ ਤੱਕ ਕੌਮ ਦੁਆਰਾ ਉਹਨਾਂ ਦੀ ਜੋ ਕੌਮ ਦੇ ਮਤਲਬ ਨੁਮਾਇੰਦੇ ਨੇ ਪਤਾ ਨਹੀਂ ਲਗਾ ਪਾਏ ਕਿ ਉਹ ਗਏ ਕਿੱਥੇ।
ਇੱਥੇ ਨਾ ਦੋ ਚੀਜ਼ਾਂ ਬੜੀਆਂ ਮਸ਼ਹੂਰ ਹੈਗੀਆਂ, ਜਿਹੜਾ ਬੰਦਾ ਚਲੇ ਜਾਵੇ ਉਹਨੂੰ ਸ਼ਹੀਦ ਕਰਾਰ ਦੇ ਦਿੱਤਾ ਜਾਂਦਾ ਤੇ ਜਿਹੜਾ ਬਚ ਜਾਵੇ ਉਹਨੂੰ ਗਦਾਰ ਕਰਾਰ ਦਿੱਤਾ ਜਾਂਦਾ। ਪਰ ਮੇਰੀ ਗੱਲ ਸੁਣ, ਮੈਂ ਕੀ ਕਹਿ ਰਿਹਾ ਜੀ, ਜਿਹੜਾ ਚਲੇ ਜਾਵੇ ਸ਼ਹੀਦ, ਜਿਹੜਾ ਬਚ ਜਾਵੇ ਗਦਾਰ, ਇਹ ਚੀਜ਼ਾਂ ਤੋਂ ਟੈਗ ਨਾ ਲਾਇਆ ਜਾਵੇ।
ਤੇ ਕੌਂਕੇ ਸਾਹਿਬ ਸ਼ਹੀਦ ਨਹੀਂ ਸੀਗੇ?
ਜਿਹੜਾ ਸ਼ਹੀਦ ਆ ਉਹਨੂੰ ਸ਼ਹੀਦ ਆ। ਮੈਂ ਕੌਣ ਹੁੰਦਾ ਕਹਿਣ ਵਾਲਾ? ਮੇਰਾ ਕੰਮ ਹੈ, ਮੈਂ ਪੰਥ ਇਕੱਲਾ, ਤੁਸੀਂ ਇਕੱਲੇ ਪੰਥ ਹੈਗੇ ਹੋ। ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਪੰਜ ਜਥੇਦਾਰ ਸਾਹਿਬ ਤੈਅ ਕਰਨ ਕਿਹਾ ਤੇ ਫਿਰ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅੱਗੇ ਸਿਰ ਨਿਵਾਉਂਦੇ ਹਾਂ, ਅਸੀਂ ਉਹਨਾਂ ਦੇ ਅੱਗੇ ਬੋਲ ਹੀ ਨਹੀਂ ਸਕਦੇ।
ਗਿਆਨੀ ਜੀ ਨੇ ਹੀ ਕਿਹਾ ਹੈ।
ਉਹਨਾਂ ਤੇ ਕੋਈ ਸਵਾਲ ਨਹੀਂ।
ਮੰਨਦੇ ਹੋ ਕਿ ਇਹਦੀ ਬਿਲਕੁਲ ਜਾਂਚ ਹੋਣੀ ਚਾਹੀਦੀ?
ਬਿਲਕੁਲ, ਮੈਂ ਤਾਂ ਕਹਿੰਦਾ ਹਰ ਬੰਦੇ ਦੀ ਕਿਉਂ ਨਹੀਂ ਹੋਣੀ ਚਾਹੀਦੀ ਜਾਂਚ?
ਕਿਉਂ ਨਹੀਂ ਹੋਣੀ ਚਾਹੀਦੀ? ਇਹ ਸਵਾਲ ਹੀ ਨਹੀਂ ਹੈਗਾ। ਜਾਂਚ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ, ਪਰ ਸਿਆਸਤ ਦੀ ਭੇਟ ਨਹੀਂ ਚੜ੍ਹਨੀ ਚਾਹੀਦੀ, ਜਾਂਚ ਦਾ ਹੱਲ ਨਿਕਲਣਾ ਚਾਹੀਦਾ।
ਮੰਨਦੇ ਜਿਹੜਾ ਦੋਸ਼ੀ ਹੈ ਉਹਨੂੰ ਹੁਣ ਚਾਹੇ ਕੁਝ ਵੀ ਹੋਵੇ ਸਜ਼ਾ ਹੋਣੀ ਚਾਹੀਦੀ।
ਕੋਈ ਵੀ ਦੋਸ਼ੀ ਹੋਵੇ, ਕਿਹੜੇ ਵੱਡੇ ਅਹੁਦੇ ਤੇ ਕਿਉਂ ਨਾ ਬੈਠਾ ਹੋਵੇ। ਮੈਂ ਨਾ ਪਿੱਛੇ 1984 ਵਾਲੇ ਜਿਹੜੇ ਕਤਲੇਆਮ ਦੇ ਪੀੜਤ ਸੀ ਨਾ, ਮੈਨੂੰ ਜਾਣਾ ਆ ਰਿਹਾ, ਆਹ ਥੋੜ੍ਹੇ ਦਿਨ ਦੀ ਗੱਲ, ਹਫ਼ਤੇ ਪਹਿਲਾਂ ਦੀ ਗੱਲ ਹੈ, ਸਾਡੇ ਘੱਟ ਗਿਣਤੀਆਂ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਜੀ ਆਏ ਸੀਗੇ। ਜੋ ਉਹਨਾਂ ਨੇ ਮੰਜ਼ਰ, ਦੇਖੋ ਮੰਜ਼ਰ ਅੱਗੇ ਵੀ ਸੁਣਦੇ ਆ, ਪਰ ਜਿੰਨੀ ਵਾਰੀ ਸੁਣਦੇ ਆ ਨਾ ਉਦੋਂ ਮਨ ਭਰ ਜਾਂਦਾ ਕੀ ਕੀਤਾ ਗਿਆ। ਔਰਤਾਂ ਦੇ ਕੱਪੜੇ ਨਿਵਸਤਰ ਕਰਕੇ ਉਹਨਾਂ ਨਾਲ ਗਲਤ ਕੰਮ ਕੀਤੇ ਗਏ, ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਜਿਹੜੇ ਦੇਖਦੇ ਸੀ ਪੱਗ ਬੰਨੀ ਉਹਦੇ ਗਲ 'ਚ ਟਾਇਰ ਪਾ ਕੇ ਉਹਨੂੰ ਸਾੜ ਦਿੱਤਾ ਜਾਂਦਾ ਸੀ, ਘਰਾਂ ਦੇ ਵਿੱਚ ਛੱਡਿਆ ਹੀ ਕੁਛ ਨਹੀਂ ਗਾ। ਤੇ ਉਹ ਔਰਤਾਂ ਐਂ ਭੱਜ ਰਹੀਆਂ ਸੀ ਵੀ ਕਿਸੇ ਤਰੀਕੇ ਅਸੀਂ ਆਪਣੀ ਇੱਜ਼ਤ ਬਚਾ ਲਈਏ। ਤੇ ਉਹ ਬੱਚੀਆਂ ਜਿਹੜੀਆਂ 15-16 ਸਾਲ ਦੇ ਸੀ, ਹੁਣ 35, 40-40 ਸਾਲ ਦੇ, ਉਹ ਕਹਿੰਦੇ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਸੀ ਕੀ ਕਹਿ ਰਿਹਾ, ਵੀ ਇੱਜ਼ਤ ਕੀ ਹੁੰਦੀ ਹੈ, ਕਿਉਂਕਿ ਬੱਚਾ ਉਹਦਾ 15 ਸਾਲ ਦੇ ਬੱਚੇ ਨੂੰ ਤਾਂ ਨਹੀਂ ਪਤਾ ਹੁੰਦਾ। ਬਾਅਦ 'ਚ ਜਾ ਕੇ ਪਤਾ ਲੱਗਿਆ ਵੀ ਇਹ ਹੁੰਦਾ, ਇਹ ਕੰਮ ਕੀਤੇ ਗਏ। ਤੇ ਕੀ ਸਜ਼ਾ ਨਹੀਂ ਉਹਨਾਂ ਨੂੰ ਮਿਲਣੀ ਚਾਹੀਦੀ? ਕੀ ਕਮਲਨਾਥ ਵਰਗਿਆਂ ਨੂੰ, ਟਾਈਟਲਰ ਵਰਗਿਆਂ ਨੂੰ, ਸੱਜਣ ਕੁਮਾਰ ਵਰਗਿਆਂ ਨੂੰ ਸਜ਼ਾ ਮਿਲੀ? ਸੱਜਣ ਕੁਮਾਰ ਨੂੰ ਕੀ ਸਾਰਿਆਂ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ? ਇੱਕ ਥੋੜਾ ਹਜ਼ਾਰਾਂ ਲੋਕ ਸੀਗੇ ਕਿ ਦੋ ਤਿੰਨ ਬੰਦੇ ਕੰਮ ਕਰ ਗਏ।
ਚਲੋ ਮੈਨੂੰ ਇੱਕ ਹੋਰ ਕੁਐਸਚਨ ਯਾਦ ਆ ਗਿਆ। ਹੁਣ 26 ਜਨਵਰੀ 'ਚ ਪੰਜਾਬ ਦੀ ਝਾਂਕੀ ਨਹੀਂ ਸੰਮਿਲਿਤ ਕੀਤੀ ਗਈ, ਐਜ਼ ਏ ਪੰਜਾਬੀ ਕੀ ਸਮਝਦੇ ਹੋ? ਐਜ਼ ਏ BJP ਨਹੀਂ, ਐਜ਼ ਏ ਪੰਜਾਬੀ ਕੀ ਸਮਝਦੇ ਹੋ?
ਮੈਂ BJP ਦਾ ਵੀ ਬੰਦਾ, ਮੈਂ ਤਾਂ ਪੰਜਾਬੀ ਵੀ ਹਾਂ, ਦੋਨੋਂ ਗੱਲਾਂ ਮੇਰੀਆਂ ਸਾਹਮਣੇ। ਕਿਉਂ ਮੈਂ ਕਹਾਂ BJP ਦੇ ਨਹੀਂਗਾ? ਮੈਂ BJP ਦਾ ਠੋਕ ਕੇ ਕਹਿਣਾ ਕਿ BJP ਕੰਮ ਕਰ ਰਹੀ ਹੈ ਪੰਜਾਬ ਵਾਸਤੇ ਵੀ ਕੰਮ ਕਰ ਰਹੀ ਹੈ।
ਨਹੀਂ, ਝਾਂਕੀ ਹੋਣੀ ਚਾਹੀਦੀ ਸ਼ਾਮਿਲ।
ਮੇਰੀ ਇੱਕ ਗੱਲ ਪਹਿਲਾਂ ਸਮਝੋ ਗੱਲ ਨੂੰ ਨਾ, ਇੱਥੇ ਕੀ ਕੀਤਾ ਜਾਂਦਾ ਆ, ਜਿਹੜੇ ਆ ਅਖੋਤੀ ਲੀਡਰ ਕਹਿੰਦਾ, ਅਖੋਤੀ ਹੁੰਦੇ ਜਿਹੜੇ ਆਪਣੇ ਆਪ ਖਵਾਉਣ ਵਾਲੇ ਲੀਡਰ ਹੁੰਦੇ, ਵੀ ਆਪੇ ਲੀਡਰ ਬਣ ਜਾਂਦੇ। ਉਹ ਅੱਜ ਡਰਾਮੇਬਾਜ਼ੀ ਕਰ ਰਹੇ ਆ। 10 ਸਾਲ ਦੇ ਵਿੱਚ ਆ ਲਗਾਤਾਰ 10, ਜਦੋਂ ਦੀ ਸਾਡੀ ਭਾਜਪਾ ਮੋਦੀ ਸਰਕਾਰ ਆਈ ਹੈ, ਲਗਾਤਾਰ 10 ਸਾਲ ਦੇ ਵਿੱਚ 8 ਵਾਰੀ ਝਾਕੀ ਗਈ ਹੈ ਉੱਥੇ। ਹੁਣ ਰਾਜਸਥਾਨ ਦੀ ਝਾਕੀ 3 ਵਾਰੀ ਗਈ ਹੈ, ਹਿਮਾਚਲ ਦੀ ਝਾਕੀ 4 ਵਾਰੀ ਗਈ ਹੈ, ਮੱਧ ਪ੍ਰਦੇਸ਼ ਦੀ 5 ਵਾਰੀ ਗਈ ਹੈ, ਸਾਡੀ 8 ਵਾਰੀ ਗਈ ਹੈ। ਜੇ ਹੁਣ ਰਹੀ ਹੈ ਉਹਦਾ ਕਾਰਨ ਕੀ ਹੈ? ਇਹ ਕੋਈ ਸਰਕਾਰ ਮੋਦੀ ਸਾਹਿਬ ਨੇ ਨਹੀਂ ਤੈਅ ਕਰਨਾ ਜਾਂ ਗ੍ਰਹਿ ਮੰਤਰੀ ਨੇ ਨਹੀਂ ਤੈਅ ਕਰਨਾ ਵੀ ਕੋਈ ਝਾਕੀ ਆਵੇ ਜਾਂ ਜਾਵੇ। ਇਹ ਕਮੇਟੀ ਹੈ, ਇਹਦੇ ਵਿੱਚ ਆਮ ਲੋਕ ਵੀ ਹੁੰਦੇ ਆ। ਆਮ ਲੋਕ ਸਮਝਦੇ ਜਿਹੜੇ ਆਪਣੀ ਸੱਭਿਆਚਾਰ ਤੇ ਵਰਕ ਕਰਦੇ ਆ, ਕੁਝ ਬਿਊਰੋਕਰੈਟਸ ਹੁੰਦੇ, ਉਹਨਾਂ ਦੀ ਇੱਕ ਕਮੇਟੀ ਬਣੀ ਹੁੰਦੀ ਹੈ। ਉਹ ਕਮੇਟੀ ਨੇ ਚੁਣਨਾ ਹੁੰਦਾ ਵੀ ਕਿਹੜੀ ਝਾਕੀ ਕਿਹੜੇ ਪੈਮਾਨੇ ਤੇ ਖਰੀ ਹੈ ਤੇ ਕਿਹੜੀ ਨਹੀਂ ਖਰੀ। ਜਿਹੜੀ ਖਰੀ ਹੁੰਦੀ ਹੈ ਉਹਨੂੰ ਅੰਦਰ ਲੈ ਲੈਂਦੇ, ਜਿਹੜੀ ਨਹੀਂ ਖਰੀ ਹੁੰਦੀ ਉਹ ਕਹਿ ਦਿੰਦੇ ਵੀ ਭਾਈ ਇਹ ਉਹ ਪਰੇਡ 'ਚ ਨਹੀਂ ਜਾਊਗੀ। ਹਾਂ, ਐਤਕੀ ਇੱਕ ਨਵਾਂ ਕੰਮ ਕਰਤਾ ਮੋਦੀ ਸਰਕਾਰ ਨੇ, ਪਹਿਲੀ ਵਾਰ ਕੀਤਾ। ਉਹਨਾਂ ਨੇ ਕਿਹਾ ਵੀ ਜਿਹੜੇ ਸਟੇਟਾਂ ਦੀਆਂ ਝਾਕੀਆਂ ਪਰੇਡ 'ਚ ਨਹੀਂ ਜਾ ਰਹੀਆਂ, ਉਹਨਾਂ ਨੂੰ ਪਰੇਡ ਗਰਾਊਂਡ ਦੇ ਅੱਗੇ ਇੱਕ ਪ੍ਰਦਰਸ਼ਨੀ ਕੀਤੀ ਜਾਵੇ ਤਾਂ ਜੋ ਸਾਰੀਆਂ ਸਟੇਟਾਂ ਦੀ ਨੁਮਾਇੰਦਗੀ ਜਾਵੇ। ਮਾੜਾ ਕੀ ਹੈ ਯਾਰ?
ਤੇ ਭਗਵੰਤ ਮਾਨ ਨੇ ਕਿਹਾ ਸ਼ਹੀਦਾਂ ਦੀ ਫੋਟੋ ਲੱਗੀ ਹੋਈ ਸੀ।
ਭਗਵੰਤ ਮਾਨ ਦਾ ਤੁਸੀਂ ਜਿਹੜੇ ਲੰਘ ਕੇ ਆਏ ਹੋ, ਕੋਈ ਇਹੋ ਜਿਹਾ ਚੌਂਕ ਦਿਖਦਾ ਜਿੱਥੇ ਉਹਦੀ ਫੋਟੋ ਨਾ ਲੱਗੀ ਹੋਵੇ? ਉਹਨੂੰ ਹਰ ਜਗ੍ਹਾ ਤੇ ਆਪਣੀ ਫੋਟੋ ਚਾਹੀਦੀ ਹੈ। ਇਹ ਛੋਟੀ ਮਾਨਸਿਕਤਾ ਛੱਡ ਕੇ ਮੈਂ ਨਾ ਪਿੱਛੇ 31 ਤਰੀਕ ਨੂੰ
ਨਹੀਂ, ਜਾਖੜ ਸਾਹਿਬ ਨੇ ਕਿਹਾ ਸੀ ਕਿ ਉਹਦੇ ਵਿੱਚ ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ ਸੀ, ਇਸ ਕਰਕੇ ਰਿਜੈਕਟ ਕੀਤੀ ਗਈ ਸੀ।
ਮੈਂ ਤਾਂ ਕਹਿ ਰਿਹਾ ਵੀ ਇੱਕ ਤਾਂ ਪੈਮਾਨਾ ਖਰਾ ਨਹੀਂ ਸੀ, ਇੱਕ ਤਾਂ ਦੂਜੀ ਗੱਲ ਆ ਹੀ ਆ ਜਿਹੜੀ
ਪਰ ਸਿਰਸਾ ਸਾਹਿਬ ਨੇ ਇਹ ਉਲਟਾ ਹੋਰ ਬਿਆਨ ਦਿੱਤਾ ਕਿ ਉਹ ਲਾਣੀ ਸੀਗੀ, ਅਜੇ ਲੱਗੀ ਨਹੀਂ ਸੀ।
ਚਲੋ ਲਾਣੀ ਸੀ, ਕਿਉਂ ਲਾਣੀ?
ਪਹਿਲੇ ਪਤਾ ਲੱਗ ਗਿਆ ਸਿਰਸਾ ਸਾਹਿਬ ਨੂੰ ਕਿ ਲਾਣੀ ਸੀ,
ਕਿਉਂ? ਕਿਉਂਕਿ ਉਹ ਅਫਸਰਾਂ ਤੱਕ ਗਈ ਸੀ ਨਾ ਇਹਨਾਂ ਨੇ ਲਾਉਣ ਵਾਸਤੇ।
ਤੇ ਜਾਖੜ ਸਾਹਿਬ ਨੇ ਕਿਹਾ ਲੱਗੀ ਹੋਈ ਹੈ।
ਤੇ ਫਿਰ ਕਹੀ ਹੋਊਗੀ ਨਾ, ਕੋਈ ਗੱਲ ਹੋਊਗੀ। ਤੁਸੀਂ
ਤੇ ਭਗਵੰਤ ਮਾਨ ਨੇ ਕਿਹਾ ਮੈਂ ਰਾਜਨੀਤੀ ਛੱਡ ਦਊਂਗਾ ਜੇ ਇਹ ਸਾਬਿਤ ਕਰ ਦੇਣ ਕਿ ਉੱਥੇ ਮੇਰੀ ਫੋਟੋ ਲੱਗੀ ਹੋਈ ਹੈ।
ਸਰਾਣਾ ਜੀ, ਜਦੋਂ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਮਾਂ ਦੀ ਸਹੁੰ ਖਾਂਦੇ ਹਾਂ, ਦਾਰੂ ਨਹੀਂ ਪੀਆਂਗੇ, ਕਿ ਉਸ ਤੋਂ ਬਾਅਦ ਦਾਰੂ ਛੱਡਤੀ? ਇਹ ਬੰਦੇ ਤੇ ਤੁਸੀਂ ਵਿਸ਼ਵਾਸ ਕਰੋਗੇ ਜਿਹੜੇ ਕੇਜਰੀਵਾਲ ਸਾਹਿਬ ਨੇ ਬੱਚਿਆਂ ਦੀ ਸਹੁੰ ਖਾ ਕੇ? ਸੁਣੋ ਮੇਰੀ ਗੱਲ, ਪਹਿਲਾਂ ਮੇਰੀ ਗੱਲ ਸੁਣ ਲਓ ਜੀ, ਐ ਕਾਊਂਟਰ ਨਾ ਕਰੋ, ਗੱਲ ਪਹਿਲਾਂ ਸੁਣੋ।
ਵਿਸ਼ਵਾਸ ਨਹੀਂ, ਮੈਂ ਤਾਂ ਬਿਆਨਬਾਜ਼ੀ ਤੇ ਗੱਲ ਕਰ ਰਿਹਾ।
ਜਦੋਂ ਕੇਜਰੀਵਾਲ ਸਾਹਿਬ ਨੇ ਬੱਚਿਆਂ ਦੀ ਸਹੁੰ ਖਾ ਕੇ ਕਿਹਾ ਸੀ ਵੀ ਮੈਂ ਕਿਸੇ ਪਾਰਟੀ ਨਾਲ ਅਲਾਇੰਸ ਨਹੀਂ ਕਰੂੰਗਾ, ਤੇ ਨਾਲ ਹੀ ਕਾਂਗਰਸ ਨਾਲ ਅਲਾਇੰਸ ਕਰ ਲਿਆ ਸੀ, ਛੱਡਤੀ ਸੀ ਪਾਰਟੀ? ਇਹਨਾਂ ਨੇ ਕਿਹਾ ਸੀ ਮੈਂ ਗਨਮੈਨ ਨਹੀਂ ਲਊਂਗਾ ਜੀ, ਕੀ ਵੀ ਮੈਨੂੰ ਸਹੁੰ ਲੱਗੇ ਮੈਂ ਗਨਮੈਨ ਨਹੀਂ ਲਊਂਗਾ। ਵਿਧਾਨ ਸਭਾ ਦੇ ਅੰਦਰ ਵੜਦੇ ਸਹੁੰ ਚੱਕੀ ਸੀ, ਮੈਂ ਗਨਮੈਨ ਨਹੀਂ ਲਊਂਗਾ, ਮੈਂ ਕੋਠੀ ਨਹੀਂ ਲਊਂਗਾ। ਕੀ ਉਹ ਸਹੁੰ ਤੋੜੀ ਨਹੀਂ? ਇਹ ਸਹੁੰ ਤੋੜਨ ਵਾਲੇ ਲੋਕ ਆ, ਇਹਨਾਂ ਤੇ ਵਿਸ਼ਵਾਸ ਨਾ ਕਰੋ। ਹਾਂ, ਲੋਕਾਂ ਨੇ ਮੈਂਡੇਟ ਦਿੱਤਾ ਸੀ, 92 ਐਮਐਲਏ ਜਿਤਾਏ ਸੀ, ਲੋਕਾਂ ਨੂੰ ਲੱਗਦਾ ਸੀ ਉਹ ਬੜੀ ਚੰਗੀ ਕੁਛ। ਉਹ ਮੈਂ ਨਾ ਇੱਕ ਬੜੀ ਵਧੀਆ ਕਿਸੇ ਦੀ ਕਹਾਵਤ ਸੁਣ ਰਿਹਾ ਸੀ, ਢੁੱਕਦੀ ਆ ਕੁਛ ਨਾ ਕੁਛ, ਆਪਣੇ ਤੇ ਕੋਈ ਪਰਸਨਲ ਨਾ ਲਵੇ। ਉਹ ਢੁੱਕਦੀ ਕੀ ਹੈ, ਕਿਸੇ ਬੰਦੇ ਦੇ ਬਜ਼ੁਰਗ ਦੇ ਨਾ ਜ਼ਖਮ ਹੁੰਦਾ ਤੇ ਉੱਤੇ ਮੱਖੀਆਂ ਬੈਠੀਆਂ ਹੁੰਦੀਆਂ, ਤੇ ਉਹ ਬੰਦਾ ਮੇਰੇ ਵਰਗਾ ਆ ਕੇ ਉਡਾ ਦਿੰਦਾ। ਉਹ ਕਹਿੰਦਾ ਮੂਰਖਾ ਕਿਉਂ ਉਡਾਤੀਆਂ? ਉਹ ਕਹਿੰਦਾ ਮਹਾਰਾਜ ਉਹ ਦੁੱਧ ਤੁਹਾਡਾ ਖੂਨ ਪੀਂਦੀਆਂ ਪਈਆਂ ਸੀ। ਉਹ ਕਹਿੰਦਾ ਇਹ ਤਾਂ ਭਰੀਆਂ ਪੀਤੀਆਂ ਬੈਠੀਆਂ ਸੀ, ਨਵੀਆਂ ਆਣਗੀਆਂ ਜ਼ਿਆਦਾ ਪੀਣਗੀਆਂ। ਆਹ ਨਵੀਆਂ ਮੱਖੀਆਂ ਆ ਗਈਆਂ। ਇਹ ਤਾਂ ਇੱਕ ਨੇ ਕਿਹਾ, ਕਹਿੰਦਾ ਚੋਰ ਗਏ ਡਾਕੂ ਆ ਗਏ। ਹੁਣ ਮੈਂ ਇਹਦੇ ਨੂੰ ਕਿਸੇ ਨੂੰ ਚੋਰ ਜਾਂ ਡਾਕੂ ਨਹੀਂ ਕਹਿ ਰਿਹਾ, ਮਤਲਬ ਇਹ ਕਹਾਵਤਾਂ ਤੇ ਇਹ ਕਰਦਾ ਵੀ ਪਹਿਲਾਂ ਨਸ਼ਾ ਸੀਗਾ, ਨਸ਼ਾ 10 ਗੁਣਾ ਵੱਧ ਗਿਆ। ਪਹਿਲਾਂ ਚੋਰੀ ਚਕਾਰੀ ਸੀਗੀ, ਹੁਣ ਤਾਂ ਡਾਕੇ ਪੈ ਰਹੇ ਆ। ਆ ਬੱਸ ਪਿੱਛੇ ਲੁੱਟ ਲਈ, ਤੁਸੀਂ ਦੇਖਿਆ ਸੀ? ਭਰੀ ਭਰਾਈ ਬੱਸ, 90 ਦੇ ਦੌਰ 'ਚ ਇੱਦਾਂ ਦੀ ਗੱਲਾਂ ਸੁਣਨ ਆਉਂਦੀਆਂ ਸੀ। ਭਰੀ ਭਰਾਈ ਬੱਸ ਲੁੱਟ ਲਈ, ਡੀਐਸਪੀ ਦਾ ਕਤਲ ਹੋ ਗਿਆ ਪਿਛਲੇ ਹਫ਼ਤੇ। ਆਹ ਤਾਂ ਕੰਮ ਚੱਲ ਰਿਹਾ। ਲੋਕਾਂ ਨੂੰ ਵਿਸ਼ਵਾਸ ਸੀ ਵੀ ਮੰਡੇਟ ਆਊਗਾ, ਬਦਲਾਵ ਆਊਗਾ। ਬਦਲਾਵ ਕਿਹਦੇ ਵਿੱਚ ਆਇਆ? ਭਗਵੰਤ ਮਾਨ ਸਾਹਿਬ ਦੀ।
ਚਲੋ ਅਗਲੀ ਵਾਰ ਝਾਂਕੀ ਦੀ ਉਮੀਦ ਕਰ ਲਈ ਆਊਗੀ।
ਮੈਂ ਹਮੇਸ਼ਾ ਜਾਊਗੀ, ਜਦੋਂ ਪੈਮਾਨਾ ਸਹੀ ਹੋਊਗਾ ਕਿਸੇ ਵੀ ਸਟੇਟ ਦੀ ਜਾ ਸਕਦੀ ਹੈ। ਹੁਣ ਚਲੀ ਗਈ ਹੈ ਨਾ, ਉੱਥੇ ਪ੍ਰਦਰਸ਼ਨੀ ਤਾਂ ਲਾ ਹੀ ਦਿੱਤੀ ਨਾ।
ਉਹ ਕਹਿੰਦੇ ਨਹੀਂ ਜੇ ਲੈ ਕੇ ਅਸੀਂ ਜਾਣੀ ਹੈ, ਅਸੀਂ ਘੁਮਾਵਾਂਗੇ, ਦਿੱਲੀ ਘੁਮਾਵਾਂਗੇ, ਪੰਜਾਬ ਝਾਂਕੀ ਦਿਖਾਵਾਂਗੇ, ਅਸੀਂ ਲੈ ਕੇ ਨਹੀਂ ਜਾਣੀ,
ਕਮਾਓ ਤੇ ਚੰਗੀ ਗੱਲ, ਕਮਾਓ, ਅਸੀਂ ਕਿੰਨੇ ਰੋਕਿਆ ਤੁਹਾਨੂੰ?
ਅਸੀਂ ਲੋਕਾਂ ਨੂੰ ਦਿਖਾਵਾਂਗੇ ਝਾਂਕੀ 'ਚ ਕੀ ਲੱਗਿਆ ਹੋਇਆ ਸੀ।
ਹਾਂ, ਤੁਸੀਂ ਨਾ ਇਹ ਘੁਮਾਓ ਵੀ ਇੰਨੇ ਨੌਜਵਾਨ ਨਸ਼ੇ 'ਚ ਮਰ ਗਏ, ਇਹ ਘੁਮਾਓ ਇੰਨੇ ਲੋਕ ਰੋਜ਼ ਵਪਾਰੀ ਮਰਦੇ ਪਏ, ਇਹ ਘੁਮਾਓ ਕਿ ਰੋਜ਼ ਨੌਜਵਾਨਾਂ ਦਾ ਕਤਲ ਹੋ ਰਿਹਾ, ਇਹ ਘੁਮਾਓ ਵੀ ਸਾਡੇ ਦੇਸ਼ ਦੇ ਜਿਹੜੇ ਪੰਜਾਬ ਦੇ ਨੌਜਵਾਨ ਬਾਹਰ ਜਾਂਦੇ ਪਏ, ਇਹ ਘੁਮਾਓ ਨਾ, ਫਿਰ ਪਤਾ ਲੱਗੇ ਵੀ ਤੁਸੀਂ ਜਿਹੜੀਆਂ ਗੱਲਾਂ ਲੋਕਾਂ ਨੂੰ ਤੁਸੀਂ ਕਿਹਾ ਸੀ। ਤੁਹਾਨੂੰ ਇਹ ਤਾਂ ਯਾਦ ਆ ਭਗਵੰਤ ਮਾਨ ਨੇ ਕੀ ਕਿਹਾ ਸੀ ਵੀ ਅੰਗਰੇਜ਼ ਕੰਮ ਕਰਨ ਆਉਣਗੇ। ਕੋਈ ਆਇਆ ਅੰਗਰੇਜ਼ ਕੰਮ ਕਰਨ? ਅਸੀਂ ਅੰਗਰੇਜ਼ਾਂ ਕੋਲ ਕੰਮ ਕਰਨ ਜਾ ਰਹੇ ਹਾਂ। ਇਹ ਤਾਂ ਹਾਲਾਤ ਬਣ ਗਏ ਪੰਜਾਬ ਦੇ। ਤੁਸੀਂ ਦੱਸੋ, ਤੁਹਾਨੂੰ ਲੱਗਦਾ ਕਿ ਸਾਡੀਆਂ ਧੀਆਂ ਭੈਣਾਂ ਜਦੋਂ ਜਾਂਦੀਆਂ ਰੋਡ ਤੇ ਰਾਤ ਨੂੰ ਉਹ ਸੇਫ ਹੈਗੀਆਂ? ਤੁਸੀਂ ਦੱਸੋ, ਦਿਨ ਦਿਹਾੜੇ ਵਾਲੀਆਂ ਤੇ ਚੈਨੀਆਂ ਖਿੱਚੀ ਜਾਂਦੀਆਂ। ਤੁਹਾਨੂੰ ਵੀ ਪਤਾ, ਤੁਹਾਡੇ ਵੀ ਪੱਤਰਕਾਰਾਂ ਭਰਾਵਾਂ ਦੇ ਨਾਲ, ਘਰਦਿਆਂ ਨਾਲ ਹੋ ਚੁੱਕੀ ਹੈ ਗੱਲਾਂ। ਰੋਜ਼ ਫਰੋਤੀਆਂ ਦੇ ਫੋਨ ਆਉਂਦੇ ਆ, ਮੈਨੂੰ ਫੋਨ ਆ ਗਿਆ ਪਿੱਛੇ, ਰੋਜ਼ ਫੋਨ ਆਉਂਦੇ ਵੀ ਧਮਕੀਆਂ ਦੇ ਰੋਜ਼ ਫੋਨ ਆਉਂਦੇ ਆ, ਸਾਰਿਆਂ ਨੂੰ ਆਈ ਜਾਂਦੇ। ਮਾੜਾ ਜਿਹਾ ਕੋਈ ਗੱਲ ਹੁੰਦੀ ਆ, ਨਾਲੇ ਫੋਨ ਆਣੇ ਸ਼ੁਰੂ ਹੁੰਦੇ। ਇਹ ਪੰਜਾਬ ਨਹੀਂ ਸੀ, ਪੰਜਾਬ ਬੜਾ ਵਧੀਆ।
ਕੌਂਕੇ ਸਾਹਿਬ ਦੀ ਇਨਕੁਆਇਰੀ ਹੁਣ ਹੋ ਜਾਊਗੀ।
ਸਾਰੇ ਬਿਲਕੁਲ ਹੋਣੀ ਚਾਹੀਦੀ ਇਨਕੁਆਰੀ, ਪਰ ਸਿਆਸਤ ਦੀ ਭੇਟ ਨਾ ਚੜਾ।
ਚਲੋ ਮਿਹਰਬਾਨੀ ਜੀ। ਹਾਲਾਂਕਿ ਡਿਬੇਟ ਥੋੜ੍ਹੀ ਜਿਹੀ ਸੀ, ਘੁਮਾ ਲੈ ਗਏ ਸੀਗੇ, ਲੇਕਿਨ ਨਹੀਂ, ਜਦੋਂ ਕੋਈ ਚਰਚਾ ਦਾ ਵਿਸ਼ੇ, ਜਦੋਂ ਕੋਈ ਚਰਚਿਤ ਆਦਮੀ ਕਰੇ, ਖਾਸ ਕਰ ਗਿਆਨੀ, ਤੇ ਉਹਦੇ ਨਾਲ ਆਪਣੀ ਗੱਲਬਾਤ ਸਾਂਝੀ ਕਰਨਾ ਸਾਡਾ ਫਰਜ਼ ਹੈ, ਕਿਉਂਕਿ ਤੁਹਾਨੂੰ ਅਸੀਂ ਦੱਸੀਏ ਕਿ ਇਸ ਟਾਈਮ ਪੰਜਾਬ ਦਾ ਮਾਹੌਲ ਕੀ ਹੈ। ਤੁਹਾਨੂੰ ਮੈਂ ਦੱਸ ਦੇਣਾ ਸੀਗੇ, ਉਹ ਆਪਣੀ ਪ੍ਰਧਾਨਗੀ ਛੱਡ ਦਿੱਤੀ ਉਹਨਾਂ ਨੇ, ਕਿਉਂਕਿ ਉਸ ਟਾਈਮ ਉਹਨਾਂ ਤੇ ਕੁਝ ਦੋਸ਼ ਲੱਗੇ ਸੀ, ਪੁਲਿਸ ਦੀ ਗ੍ਰਿਫਤਾਰੀ ਹੋਈ ਸੀ। ਪੁਲਿਸ ਦੀ ਗ੍ਰਿਫਤਾਰੀ ਹੋਣ ਤੋਂ ਬਾਅਦ ਉੱਥੇ ਤਿਵਾਰੀ ਜੀ ਦੀ ਜਿਹੜੀ ਸਿੱਟ ਹੈ ਉਹਦੇ ਵਿੱਚ ਇਹ ਗੱਲ ਕਹੀ ਗਈ ਹੈ, ਗੁਰਦੀਪ ਸਿੰਘ ਕੌਂਕੇ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਪੁੱਛਿਆ ਤੇ ਉਹ ਨੇ ਕਿਹਾ ਉਹਨਾਂ ਕੋ ਹਥਿਆਰ ਬਰਾਮਦ ਹੋਏ, ਤੇ ਉਹ ਹਥਿਆਰ ਜਦੋਂ ਦਿਖਾਉਣ ਲੈ ਜਾ ਰਹੇ ਸੀ ਤੇ ਉਹਨਾਂ ਤੋਂ ਅੱਤਵਾਦੀਆਂ ਨੇ ਛੁਡਾ ਲਿਆ ਗਿਆ। ਦੂਸਰੀ ਤਰਫ ਜਿਹੜੇ ਕੱਟੜਪੰਥੀ ਨੇ, ਉਹ ਕਹਿ ਰਹੇ ਨੇ ਕਿ ਗੁਰਦੇਵ ਸਿੰਘ ਕੌਂਕੇ ਦੀ ਪੁਲਿਸ ਨੇ ਹੱਤਿਆ ਕੀਤੀ ਹੈ, ਹੱਤਿਆ ਕਰਕੇ ਉਹਨਾਂ ਨੂੰ ਵੱਢ ਕੇ ਸਤਲੁਜ ਵਿੱਚ ਸਿੱਟਤਾ। ਸਹੀ ਕੀ ਹੈ, ਗਲਤ ਕੀ ਹੈ, ਇੱਕ ਜਾਂਚ ਦਾ ਵਿਸ਼ੇ ਹੈ। ਹੁਣ ਐਸਜੀਪੀਸੀ ਨੇ ਇਹਦੇ ਵਿੱਚ ਇੱਕ ਸਿੱਟ ਬਣਾਈ ਹੈ ਕਿ ਇਹਦੀ ਜਾਂਚ ਹੋਵੇ। ਫਿਰ ਸਹੀ ਕੀ ਹੈ, ਗਲਤ ਕੀ ਹੈ, ਜਾਂਚ ਦਾ ਵਿਸ਼ਾ ਹੈ। ਗੋਸ਼ਾ ਸਾਹਿਬ ਨੇ ਵੀ ਕਿਹਾ, ਰਾਜਨੀਤੀ ਦੀ ਭੇਟ ਨਾ ਚੜ੍ਹੇ। ਜੋ ਮੌਜੂਦਾ ਸਰਕਾਰਾਂ ਉਸ ਟਾਈਮ ਸੀਗੀਆਂ, 30 ਸਾਲ ਤੱਕ ਹੋਣੇ, ਯਾਨੀ ਕਿ ਲਮਸਮ 30 ਸਾਲ ਹੋਣ ਵਾਲੇ ਨੇ, ਉਹ ਚੁੱਪ ਕਿਉਂ ਰਹੀਆਂ, ਹੁਣ ਕਿਉਂ ਸਿੱਟ ਬਣ ਰਹੀ ਹੈ? ਉਹਨਾਂ ਦੀ ਸਰਕਾਰਾਂ ਰਹੀਆਂ। ਇਹ ਸਭ ਇੱਕ ਜਾਂਚ ਦਾ ਵਿਸ਼ੇ ਹੈ ਤੇ ਵਿਚਾਰ ਦਾ ਵਿਸ਼ੇ ਹੈ। ਜਦੋਂ ਇਹ ਪ੍ਰੋਗਰਾਮ ਚੱਲੂਗਾ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਿਓ। ਇੱਕ ਵਾਰ ਗੋਸ਼ਾ ਜੀ ਫਿਰ ਬਹੁਤ ਬਹੁਤ ਮਿਹਰਬਾਨੀ ਜੀ, ਟਾਈਮ ਦਿੱਤਾ, ਚਰਚਾ ਕੀਤੀ। ਅਗਰ ਕੋਈ ਤਰੁੱਟੀ ਜਾਂ ਗਲਤੀ ਹੋ ਗਈ ਤੇ ਮਾਫ ਕਰਿਓ। ਮੈਂ Ludhiana ਤੋਂ ਅਰਵਿੰਦਰ ਸਰਨਾ, Ludhiana Live।